ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jas ambarsariya ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਐਲਬਰਟ einstein ਬਾਰੇ, ਜਿਹੜੇ ਕਿ ਜਰਮਨੀ ਭੌਤਿਕ ਵਿਗਿਆਨੀ ਹੋਏ ਨੇ, ਜਿਨ੍ਹਾਂ ਦਾ ਜਨਮ 1879 ਈਸਵੀ ਵਿੱਚ ਹੋਇਆ ਸੀ। ਤੇ ਉਹਨਾਂ ਨੇ ਕਈ ਕਈ ਵਿਸ਼ਿਆਂ 'ਚ, ਜਿਨ੍ਹਾਂ ਨੂੰ ਆਪਾਂ E = mc² ਦੇ ਨਾਲ ਨਾਲ ਵੀ ਆਪਾਂ ਸਕੂਲ ਵਿੱਚ ਪੜ੍ਹਦੇ ਹਾਂ, ਕਾਲਜਾਂ ਵਿੱਚ, ਫਿਜ਼ਿਕਸ ਵਿੱਚ ਜਿਹੜਾ ਕਿ E = mc² ਬਾਰੇ ਜਾਣਦੇ ਹਾਂ, ਜਿਨ੍ਹਾਂ ਨੇ ਗ੍ਰੈਵੀਟੇਸ਼ਨਲ ਦੀ ਖੋਜ ਵੀ ਕੀਤੀ ਕਿ ਜਿਹੜੀ ਚੀਜ਼ ਉੱਪਰੋਂ ਆ ਰਹੀ ਹੈ, ਉਹ ਥੱਲੇ ਕਿਉਂ ਆ ਰਹੀ ਹੈ। E = mc² ਦੇ ਨਾਲ ਨਾਲ ਜਿਹਨੂੰ ਜਾਣਿਆ ਜਾਂਦਾ ਵਾ। ਇਹਨਾਂ ਦਾ ਜਿਹੜਾ ਬ੍ਰੇਨ ਆ, ਆਮ ਜਿਹੜੇ ਬੰਦੇ ਨਾਲੋਂ ਬ੍ਰੇਨ ਜਿਹੜਾ ਉਹਦਾ ਭਾਰ ਜਿਹੜਾ 1250 ਗ੍ਰਾਮ ਸੀਗਾ। ਆਮ ਬੰਦੇ ਦਾ ਜਿਹੜਾ ਬ੍ਰੇਨ ਦਾ ਜਿਹੜਾ weight ਹੁੰਦਾ ਵਾ, ਉਹ 1000 ਗ੍ਰਾਮ ਹੁੰਦਾ। ਇਹਨਾਂ ਦਾ 200, 250 ਗ੍ਰਾਮ ਜਿਹੜਾ ਉਹ ਆਮ ਬੰਦੇ ਨਾਲੋਂ ਬ੍ਰੇਨ ਦਾ ਭਾਰ ਵੱਧ ਸੀ, ਜਦੋਂ ਉਸ ਦੀ ਡੈਥ ਦੇ ਬਾਅਦ ਉਹਨਾਂ ਨੂੰ ਕੱਢ ਕੇ ਜਿਹੜਾ ਉਹਦਾ ਜਿਹੜਾ weight ਕੀਤਾ ਗਿਆ। ਸੋ ਇਹਨਾਂ ਦੀ ਜਿਹੜੀ ਆ ਡੈਥ ਆ, ਉਹ ਜਦੋਂ ਅਮਰੀਕਾ ਦੇ ਵਿੱਚ 1955 ਦੇ ਵਿੱਚ ਆਪਣਾ ਹੋਈ ਸੀ। ਤੇ ਇਹਨਾਂ ਨੇ ਕਈ ਕਈ ਵਿਸ਼ਿਆਂ ਦੇ ਵਿੱਚ ਕਈ ਤਰ੍ਹਾਂ ਦੀਆਂ ਬਹੁਤ ਹੀ ਆਪਣੀਆਂ ਇਨਵੈਂਸ਼ਨਸ ਕੀਤੀਆਂ, ਕਾਢਾਂ ਕੱਢੀਆਂ। ਤੇ ਇਹਨਾਂ ਦਾ ਜਿਹੜਾ ਬ੍ਰੇਨ ਆ, ਅੱਜ ਵੀ ਆਪਣਾ ਅਮਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਅੱਜ ਵੀ ਪ੍ਰੀਜ਼ਰਵ ਕਰਕੇ ਰੱਖਿਆ ਜਾਂਦਾ ਵਾ। ਤੇ ਇਹਨੂੰ ਕੁਛ ਸਾਇੰਟਿਸਟ ਨੇ, ਡਾਕਟਰ ਨੇ ਜਦੋਂ ਇਹਨਾਂ ਦਾ ਪੋਸਟਮਾਰਟਮ ਕੀਤਾ ਗਿਆ, ਚਿਰਾ ਲਿਆ ਗਿਆ ਸੀ, ਪਰ ਬਾਅਦ ਵਿੱਚ ਉਹ ਫੇਰ ਉਹਨਾਂ ਅੱਜ ਵੀ ਬ੍ਰੇਨ ਇਹਨਾਂ ਦਾ ਯੂਨੀਵਰਸਿਟੀਆਂ ਦੇ ਵਿੱਚ ਪਿਆ ਹੋਇਆ ਹੈ, ਪ੍ਰੀਜ਼ਰਵ ਕਰਕੇ ਰੱਖਿਆ ਹੋਇਆ, ਜਿਹੜਾ ਕਿ ਜਿਹੜੇ ਆਮ ਲੋਕ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਉਸ ਨੂੰ ਜਦੋਂ ਉਹਦਾ ਇਨਵੈਂਸ਼ਨ ਕੀਤੀ ਗਈ ਤਾਂ ਉਹ ਦੱਸਿਆ ਗਿਆ ਵੀ ਇਹਦਾ ਆਮ ਬੰਦੇ ਨਾਲੋਂ ਬ੍ਰੇਨ ਦੇ ਵਿੱਚ ਕੀ ਵੱਧ ਹੈ। ਸੋ ਉਹਦਾ weight 250 gram ਆਮ ਬੰਦੇ ਨਾਲੋਂ ਜਿਹੜਾ ਕਿ ਦਿਮਾਗ ਦਾ ਜਿਹੜਾ weight ਹੁੰਦਾ, ਉਹਦੇ ਨਾਲੋਂ ਵੱਧ ਸੀ। ਸੋ ਇੱਦਾਂ ਦੀਆਂ ਰੋਚਕ ਤੱਥ ਜਾਣਕਾਰੀ ਲਈ ਸਾਨੂੰ ਕਰ ਦਿਓ ਸਬਸਕ੍ਰਾਈਬ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰ ਦਿਓ ਜੀ ਚੈਨਲ ਨੂੰ, jas ambarsariya ਜੀ। ਧੰਨਵਾਦ।